ਮੰਮੀ, ਇੱਥੇ ਬਹੁਤ ਮੇਰੀ ਗੱਲ ਸੁਣੋ।
ਹਾਂ ਪੁੱਤ। ਹਾਏ ਹਾਏ, ਕਿਹੜੀ ਗੱਲ ਵਾ ਐਡੀ ਤਪਿਆ ਕਿੱਥੋਂ ਆਇਆ ਇੰਨਾ?
ਉਹ ਤੁਸੀਂ ਚਾਚੇ ਦਾ ਵਿਆਹ ਕਿਉਂ ਨਹੀਂ ਕਰਨ ਦੇ?
ਆ ਚਾਚੇ ਦੇ ਵਿਆਹ ਦਾ ਤੈਨੂੰ ਬੜਾ ਚਾਅ ਚੜਿਆ ਵਾ ਨਾ, ਤੂੰ ਚਾਚੇ ਦੇ ਵਿਆਹ ਤੇ ਕਿਹੜੀ ਪੰਜੀਰੀ ਖਾਣੀ ਆ?
ਉਹ ਚਾਅ ਨੀਗਾ ਚੜਿਆ ਮੈਨੂੰ, ਮੁੰਡੇ ਪਤਾ ਕਿੰਨੀਆਂ ਗੱਲਾਂ ਕਰਦੇ ਬਾਹਰ ਮੈਨੂੰ ਵੀ ਚਾਚਾ ਘਰ ਕੁਆਰਾ ਭਾਲਿਆ, ਪੱਠੇ ਪੁੱਠੇ ਵੱਢਦਾ, ਉਹ ਕਰਦਾ, ਸੌ ਕੰਮ ਕਰਦਾ ਵਾ।
ਤੇ ਲੋਕਾਂ ਨੂੰ ਭੀੜ ਹੁੰਦੀ ਆ?
ਪੀੜੀ ਹੁੰਦੀ ਲੋਕਾਂ ਨੂੰ, ਹੋਰ ਕੀ ਆ।
ਹੈ, ਲੋਕਾਂ ਦੇ ਪੱਠੇ ਵੱਢੇ ਨਹੀਂ ਨਾ ਜਾਂਦੇ ਹੋਣੇ, ਤਾਂ ਲੋਕਾਂ ਨੂੰ ਤੰਗੀ ਹੁੰਦੀ ਹੁੰਦੀ ਆ। ਆ ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ।
ਉਹ ਏਦਾਂ ਕਰੋ, ਕੋ ਲੱਭੋ ਰਿਸ਼ਤਾ ਤੇ ਕਰ ਦੋਗਾ ਚਾਚੇ ਦਾ ਵੀ, ਨਾਲੇ ਚਾਰ ਦਿਨ ਘਰ ਰੌਣਕਾਂ ਲੱਗਣਗੀਆਂ, ਮਜ਼ਾ ਆਊਗਾ ਨਾਲੇ।
ਵੇ ਲੱਲੂ ਜਿਹਾ ਹੈਗਾ ਵਾ, ਇਹਨੂੰ ਕੀ ਵਿਆਹੁਣਾ ਵਾ? ਕੱਲ ਨੂੰ ਵਿਆਹ ਤਾਂ ਤੇ ਜ਼ਰੂਰਤਾਂ ਕਿੱਥੋਂ ਪੂਰੀਆਂ ਕਰਨੀਆਂ ਇਹਨੇ? ਉਹ ਵੀ ਸਾਡੇ ਸਿਰ ਤੇ ਆਣ ਕੇ ਬਹਿ ਜਾਣੀ ਆ।
ਓਏ ਉਹ ਇੱਕ ਬੰਦਾ ਹੀ ਆਉਣਾ ਵੱਧ, ਹੋਰ ਕੀ ਹੋਣਾ ਇੱਥੇ, ਜ਼ਰੂਰਤਾਂ ਪੂਰੀ ਹੋਈ ਜਾਣਗੀਆਂ ਸਭ ਕੁਝ।
ਤੇਰੀ ਦਾਦੀ ਤੇ ਅੱਗੇ ਬੜੀ ਕਾਹਲੀ ਆ, ਫਟਾਫਟ ਮੈਂ ਆਪਣਾ ਨਿੱਕਾ ਪੁੱਤ ਵਿਆਹ ਲਾਂ, ਫਟਾਫਟ ਨਿੱਕਾ ਪੁੱਤ ਵਿਆਹ ਲਾਂ। ਹੈ, ਹੁਣ ਰਿਸ਼ਤਾ ਵੀ ਤੇ ਕੋਈ ਆਉਣਾ ਚਾਹੀਦਾ ਵਾ ਨਾ।
ਉਹ ਦਾਦੀ ਨੂੰ ਹੁੰਦਾ ਵੀ ਚੱਲ ਮੇਰੇ ਹੁੰਦੇ ਹੁੰਦਾ ਹੋ ਜੇ ਕੰਮ ਜਿਹੜਾ ਹੋਣਾ ਵਾ।
ਆਹੋ, ਦਾਦੀ ਤੇਰੀ ਨੂੰ ਬੜੀ ਕਾਹਲੀ ਆ। ਜਿੱਦਾਂ ਦਾ ਇਹ ਆ ਸਿੱਧੜ ਜਿਹਾ, ਉਦਾਂ ਦੀ ਸਿੱਧੜ ਜੀ ਕੋਈ ਆ ਗਈ ਨਾ ਤੇ ਸਾਰੀ ਉਮਰ ਮੱਥੇ ਤੇ ਹੱਥ ਮਾਰ ਮਾਰ ਰਹੂਗੀ।
ਓਏ ਉਹਦੀ ਓਏ ਉਹਦੀ ਉਮਰ ਲੰਘ ਚੱਲੀ ਹੈ, ਨਾਲੇ ਮੁੜ ਕੇ ਰਿਸ਼ਤਾ ਵੀ ਨੀ ਹੋਣਾ ਕੋਈ ਸਵਾਦ ਦਾ।
ਤੇ
ਲੱਭੋ ਕੋਈ ਰਿਸ਼ਤਾ ਤੇ ਕਰ ਦੋਗਾ ਕੰਮ ਜਿੱਥੇ ਮਾੜਾ ਮੋਟਾ ਹੁੰਦਾ ਕਿਤੇ।
ਵੇ ਇਹਦੇ ਵਿੱਚ ਮੇਰਾ ਕਸੂਰ ਵਾ? ਹੁਣ ਨਹੀਂ ਵਿਆਹਿਆ ਜਾਂਦਾ ਤੇ ਲੋਕਾਂ ਨੂੰ ਪਤਾ ਵੀ ਸਿੱਧੜ ਵਾ, ਹੈ ਲੋਕੀ ਤਾਂ ਨਹੀਂ ਰਿਸ਼ਤਾ ਹੋਣ ਦਿੰਦੇ ਇਹਦਾ।
ਉਹ ਏਡਾ ਵੀ ਸਿੱਧਾ ਨਹੀਂਗਾ, ਮੈਂ ਵਾਈ ਡਾਤੀ ਆ, ਚੰਗਾ ਭਲਾ ਮੇਰਾ ਚਾਚਾ ਵਾ, ਉਹੀ ਗੱਲ ਕਰੀ ਜਾਂਦੇ ਤੁਸੀਂ।
ਬਹੁਤ ਚੰਗਾ ਤੇਰਾ ਚਾਚਾ ਹੈ, ਉਹੋ ਜਿਹਾ ਭਤੀਆ ਤੇ ਉਹੋ ਜਿਹਾ ਚਾਚਾ। ਚੁੱਪ ਕਰਕੇ ਬੈਠਾ ਰਹਿ ਤੇ ਦੱਸਤਾ ਹੀ ਮੈਂ, ਐਵੇਂ ਨਾ ਬਹੁਤੀਆਂ ਗੱਲਾਂ ਕਰਿਆ ਕਰ। ਜਦੋਂ ਕੋਈ ਕਹਿੰਦਾ ਹੁੰਦਾ ਨਾ ਤੇ ਕਿਹਾ ਕਰੋ ਕਰਾਓ ਰਿਸ਼ਤਾ ਫਿਰ ਮੇਰੇ ਚਾਚੇ ਨੂੰ।
ਉਹ ਮੈਂ ਤਾਂ ਕਹਿਆ ਸੀ, ਮੈਂ ਕੋ ਹੈ ਵੇਲੀ ਤੇ ਦੱਸ ਦੋ ਫਿਰ।
ਆਹੋ। ਆਹੋ, ਕਿਹਾ ਕਰ ਕਿਹਾ ਕਿ ਰਿਸ਼ਤਾ ਕਰਾ ਦਿਓ ਮੇਰੇ ਚਾਚੇ ਨੂੰ ਫਿਰ।
ਆਹ ਕਰਾ ਦੋ, ਮੈਂ ਕਿਹਾ ਭਰਾ ਕੀ ਕਰੀਏ ਆਪਾਂ।
ਆਹੋ, ਕਰਾ ਦਿਓ ਆਪਣੇ ਰਿਸ਼ਤੇਦਾਰਾਂ ਚੋਂ ਕਿਸੇ ਦਾ।
ਮੈਨੂੰ ਬੜਾ ਗੁੱਸਾ ਚੜਿਆ ਇੰਨੀ ਗੱਲ ਸੁਣ ਕੇ, ਮੈਂ ਜਾ ਕੇ ਮੰਮੀ ਨੂੰ ਕਹਿਣਾ ਵਾ।
ਹੂੰ ਵੇ ਲੋਕੀ ਕਿਸੇ ਦਾ ਕੰਮ ਵੇਖ ਕੇ ਜਰਦੇ ਨਹੀਂਗੇ। ਹੁਣ ਸਾਡੇ ਬੰਬੀ ਦਾ ਕੰਮ ਹੋਈ ਜਾਂਦਾ ਵਾ, ਹੈ ਪਿਓ ਤੇਰਾ ਨੌਕਰੀ ਕਰਦਾ ਵਾ ਤੇ ਲੋਕਾਂ ਕੋਲ ਜਰਿਆ ਨਹੀਂ ਜਾਂਦਾ ਵੀ ਇਹ ਘਰ ਦਾ ਸਾਰਾ ਕੰਮ ਸਾਂਭੀ ਫਿਰਦਾ ਵਾ।
ਉਹ ਤਾਂ ਲੋਕੀ ਗੱਲਾਂ ਕਰਦੇ ਆ।
ਆਹ ਪੁੱਤ ਵੇਖ, ਹੁਣ ਤੂੰ ਵੀ ਕਾਲਜ ਜਾਂਦਾ ਵਾ, ਹੈ ਪੜ੍ਹਦਾ ਵਾ, ਤੈਨੂੰ ਕੋਈ ਫਿਕਰ ਤੇ ਨੀ ਨਾ ਕੰਮ ਦਾ? ਹੁਣ ਗੋਹਾ ਤੇਰਾ ਚਾਚਾ ਸੁੱਟੇ, ਧਾਰਾਂ ਤੇਰਾ ਚਾਚਾ ਕੱਢੇ, ਵੇ ਪੈਲੀ ਬੰਨਾ ਤੇਰਾ ਚਾਚਾ ਵੇਖੇ, ਸਾਨੂੰ ਫਿਕਰ ਕੋਈ ਨਹੀਂ। ਤੇ ਲੋਕਾਂ ਦਾ ਇਰਾਦਾ ਵੀ ਇਹਨਾਂ ਦੇ ਘਰ ਚ ਪਾੜ ਪੈ ਜੇ।
ਉਹ ਯਾਰ ਵਿਆਹ ਹੋ ਜਾਊਗਾ ਤੇ ਫਿਰ ਵੀ ਉਹ ਕੰਮ ਹੀ ਕਰਨੇ ਉਹਨੇ, ਨਾ ਸਗੋਂ ਉਹਦੀ ਹੈਲਪ ਹੋ ਜਾਇਆ ਕਰੂਗੀ, ਚਾਚੀ ਵੀ ਆ ਜਾਊਗੀ ਤੇ।
ਤੇ ਜੇ ਕੋਈ ਉਹਦੀ ਤੇਜ਼ ਆ ਗਈ ਨਾ, ਫਿਰ ਆਪਣੀਆਂ ਸੈਰ ਸੁਲਫੀਆਂ ਭੁੱਲ ਜਿਓ।
ਓਏ ਤੇਜ ਕਿੱਥੋਂ ਆ ਜਾਣੀ ਆ, ਕੋਈ ਗੱਲ ਨਹੀਂ, ਇਹੋ ਜਿਹੀ ਨੇ ਇਹੋ ਜਿਹੀ ਮਿਲ ਜਾਣੀ ਕੋਈ।
ਹੂੰ ਮਿਲ ਜਾਣੀ ਇਹੋ ਜਿਹੀ, ਬਥੇਰੀਆਂ ਤੇਜ਼ ਤਰਾਰ ਨਿਕਲ ਆਉਂਦੀਆਂ ਹੁੰਦੀਆਂ ਮਗਰੋਂ।
ਆਹ ਕੋਈ ਗੱਲ ਨਹੀਂ ਹੁੰਦੀ।
ਤੇ ਪੁੱਤ ਜਿਹੜੀਆਂ ਤੁਹਾਡੀਆਂ ਐਸ਼ਪ੍ਰਸਤੀਆਂ ਇਹ ਹਟ ਜਾਣੀਆਂ ਈ ਓ, ਤੈਨੂੰ ਵੀ ਸਵੇਰੇ ਉੱਠ ਕੇ ਪੱਠਿਆਂ ਦੀ ਪੰਡ ਵੱਢਣੀ ਪੈਣੀ ਓ ਫਿਰ।
ਉਹ ਕਿਤੇ ਨਹੀਂ, ਉਹ ਉਹ ਜੇ ਵੱਢਣੀ ਪੈ ਜੂਗੀ ਤੇ ਕੀ ਆਖਣਾ ਕੀ ਉੱਥੇ ਪਾਂਡੀਆਂ ਪੱਠਿਆਂ ਦੀ ਵੱਢ ਲਿਆ ਕਰਾਂਗੇ।
ਇਹ ਗੱਲਾਂ ਹੀ ਆ, ਜਦੋਂ ਵੱਢਣੀ ਪਈ ਨਾ ਪਤਾ ਫੇਰ ਲੱਗਣਾ ਵਾ, ਠੀਕ ਆ ਨਾ? ਚੱਲ ਹੁਣ ਤੇ ਉੱਡਿਆ ਫਿਰਦਾ ਵਾ ਉਹ ਕੰਮ ਵੀ ਮੈਂ ਕੰਮ ਕਰਨਾ ਵਾ। ਜਦੋਂ ਘਰਿਸਤੀ ਵਿੱਚ ਬੰਦਾ ਪੈ ਜਾਂਦਾ ਵਾ ਨਾ, ਫਿਰ ਅਗਲੇ ਨੇ ਇਹ ਹੋਣਾ ਮੇਰਾ ਹੁਣ ਘਰ ਵਾ, ਮੇਰੀ ਘਰ ਵਾਲੀ ਆ।
ਉਹ ਮੇਰੀ ਸੁਣੋ ਗੱਲ, ਆ ਵਾਧੂ ਗੱਲਾਂ ਮੈਂ ਨਹੀਂ ਕਰਨੀਆਂ ਹੈਗੀਆਂ, ਜਿਹੜੀ ਗੱਲ ਮੈਂ ਕਰਨਾ ਹੈ ਨਾ ਉਹ ਗੱਲ ਦਾ ਮੈਨੂੰ ਜਵਾਬ ਦਿਓ। ਕੋਈ ਰਿਸ਼ਤਾ ਲੱਭੋ ਮਾੜਾ ਚੰਗਾ ਤੇ ਕਰ ਦਈਏ ਗਾਂ ਵਿਆਹ।
ਮੈਨੂੰ ਨਹੀਂ ਪਤਾ, ਜਾ ਆਪਣੇ ਪਿਓ ਨੂੰ ਕਹਿ ਜਾ ਕੇ। ਹਾਂ
ਪਿਓ ਨੂੰ ਕਹਿ, ਪਿਓ ਨੇ ਕਹਿਣਾ ਜਾ ਕੇ ਮਾਂ ਨਾਲ ਸਲਾਹ ਕਰ ਲਾ, ਮਾਂ ਤੇ ਪਿਓ ਨਾਲ ਕਰ ਲਾ, ਫਿਰ ਦਾਦੀ ਨੂੰ ਕਹਿਣਾ ਵਾ।
ਕਹਿ ਲਾ ਦਾਦੀ ਨੂੰ ਜਾ, ਦਾਦੀ ਨੇ ਜਿਹੜੀ ਕੁੜੀਆਂ ਦੀ ਲਾਈਨ ਲਾਈ ਆ।
ਆਹੋ ਕਹਿ ਦੂੰਗਾ ਦਾਦੀ ਨੂੰ ਵੀ ਮੈਂ। ਐਵੇਂ ਵਿਆਹ ਕਰਨਾ ਨਹੀਂ ਉਹਦਾ ਹੁਣ।
ਕਿੱਡਾ ਚਾਚੇ ਦਾ ਆ। ਜਾ ਜਾ, ਤੇਰਾ ਵੀ ਭੰਗੜਾ ਪਾਉਣ ਜੀ ਕਰਦਾ ਨਾ ਚਾਚੇ ਦੇ ਵਿਆਹ 'ਚ।
ਐਵੇਂ ਕਰਦਾ ਹੀ ਆ ਕਿ।
ਇਹ ਤੇ ਕਮਲਾ ਵਾ ਹੈ, ਇਹਨੂੰ ਇੰਨਾ ਨਹੀਂ ਪਤਾ, ਇਹ ਤਾਂ ਮੁਫਤ ਦਾ ਨੌਕਰ ਲੱਭਾ ਵਾ। ਤੇ ਜਿੱਦਣ ਕਿਤੇ ਵਿਆਹ ਤਾਂ ਨਾ ਮੁੜ ਕੇ ਲੱਭਣਗੇ ਸੈਰ ਸੁਲਫੀਆਂ ਵੀ ਕਿੱਦਾਂ ਕਰਦੀਆਂ ਵਾ, ਫਿਰ ਸਾਰੇ ਕੰਮ ਦਾ ਬੋਝ ਪੈ ਜਾਣਾ ਸਿਰ ਦੇ ਉੱਤੇ। ਹੁਣ ਤੇ ਜਾਂਦਾ ਪੱਠੇ ਵੱਢ ਲਿਆਉਂਦਾ, ਧਾਰਾਂ ਕੱਢ ਲੈਂਦਾ ਵਾ, ਮੇਰੇ ਮੇਰੇ ਸੌ ਕੰਮ ਕਰ ਦਿੰਦਾ ਨਿੱਕੇ ਮੋਟੇ। ਤੇ ਜਿੱਦਣ ਇਹਨੂੰ ਵਿਆਹ ਲਿਆ ਉਦਣ ਕਿੱਥੋਂ, ਉਦਣ ਅਗਲੀ ਨੇ ਆਣ ਕੇ ਸ਼ੌਰਾ ਪਾ ਲੈਣਾ ਵਾ, ਅਗਲੀ ਨੇ ਕੰਮ ਕਾਰ ਕਰਨ ਦੇਣਾ ਕੋਈ। ਮੈਂ ਤੇ ਨਹੀਂ ਰਿਸ਼ਤਾ ਹੋਣ ਦਿੰਦੀ ਇਹਦਾ, ਮੈਂ ਤਾਂ ਅੱਗੇ ਕਈ ਮੋੜੇ ਆ। ਇਹਨੂੰ ਮੁੰਡੇ ਨੂੰ ਕੀ ਪਤਾ, ਕਮਲੇ ਨੂੰ, ਇਹਨੂੰ ਨਹੀਂ ਨਾ ਪਤਾ, ਅਜੇ ਬੱਚਾ ਬੱਚਿਆਂ ਵਾਲਾ ਦਿਮਾਗ ਵਾ ਇਹਦਾ। ਕੋਈ ਗੱਲ ਨਹੀਂ, ਵਿਆਹ ਹੋਣ ਡਿਆ ਇਹਦਾ, ਇਹ ਰਹੂਗਾ ਸਾਰੀ ਉਮਰ ਏਦਾਂ ਹੀ।
ਸਾਰਾ ਦਿਨ ਮੁੰਡਾ ਕੰਮ ਲੱਗਾ ਰਹਿੰਦਾ, ਸਾਰਾ ਦਿਨ ਲੱਗਾ ਰਹਿੰਦਾ, ਸ਼ਦਾਈਆਂ ਵਾਂਗੂ ਪੈਲੀਆਂ ਦੇ ਵਿੱਚ ਨਾ ਲਿਬੜਿਆ ਹੀ ਰਹਿੰਦਾ, ਲਿਬੜਿਆ ਹੀ ਰਹਿੰਦਾ ਵਾ। ਕਿਤੇ ਵੇਖਦਾ ਹੀ ਨਹੀਂ ਆਪਣੇ ਆਪ ਨੂੰ ਵੀ ਕਿਤੇ ਮੈਂ ਵੀ ਕਿਤੇ ਨਹਾ ਧੋ ਲਵਾਂ ਜਾਂ ਕੁਛ ਕਰ ਲਵਾਂ। ਸਾਰਾ ਦਿਨ ਹੀ ਇਹਦਾ ਇਹੋ ਕੰਮ ਆ। ਵੇ ਅਮਨ, ਗੱਲ ਸੁਣ ਮੇਰੀ, ਉਰੇ ਆ।
ਹਾਂਜੀ ਮੰਮੀ ਜੀ। ਹਾਂਜੀ, ਆਇਆ ਮੰਮੀ, ਆਇਆ। ਹਾਂਜੀ ਮੰਮੀ ਜੀ, ਦੱਸੋ, ਆਵਾਜ਼ ਮਾਰੀ?
ਹਾਂ, ਆਵਾਜ਼ ਤੈਨੂੰ ਮੈਂ ਤਾਂ ਮਾਰੀ ਸੀ, ਕਿੱਥੋਂ ਆਇਆ ਤੂੰ?
ਇੱਥੇ ਬਸ ਇਹ ਕੰਮ ਕੁਮ ਕਰਨ ਡਿਆ ਪੈਲੀਆਂ 'ਚ, ਹੋਰ ਮੈਂ ਕੀ ਕਰਨਾ।
ਕੰਮ ਹੀ ਕਰਦਾ ਰਹੀ ਸਾਰਾ ਦਿਨ, ਤੂੰ ਨਾ ਕਿਤੇ ਨਹਾ ਧੋ ਕੇ ਬਹੀਂ।
ਹਾਂਜੀ।
ਏਦਾਂ ਕਰ ਭਈ ਫੋਨ ਲਾ ਉਹਨੂੰ ਰਮਨ ਨੂੰ ਤੇ ਮੇਰੀ ਗੱਲ ਆ ਮੇਰੀ ਗੱਲ ਕਰਾ।
ਹਾਂਜੀ। ਰਮਨ ਨੂੰ, ਭੈਣ ਨੂੰ ਕਰਾਨਾ ਇੱਕ ਮਿੰਟ।
ਬੜੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ ਕੋਈ, ਤੇ ਰਾਜੀ ਬਾਜੀ ਪੁੱਛਾਂ ਉਹਨੂੰ।
ਆ ਲਓ, ਕਰ ਲਓ ਗੱਲ।
ਹੈਲੋ, ਹਾਂ ਰਮਨ ਪੁੱਤ, ਤੂੰ ਕਿਤੇ ਫੋਨ ਵੀ ਨੀ ਮੈਨੂੰ ਮੁੜ ਕੇ ਕੀਤਾ ਵੀ ਮਾਂ ਦਾ ਹਾਲ ਹੀ ਪੁੱਛ ਲਵਾਂ ਵੀ ਕੀ ਹਾਲ ਆ ਮੰਮੀ ਤੇਰਾ ਕੀ ਨਹੀਂ। ਤੈਨੂੰ ਪਤਾ ਤਾਂ ਹੈ ਵੀ ਮੰਮੀ ਠੀਕ ਨਹੀਂ ਰਹਿੰਦੀ, ਤੇ ਬੰਦਾ ਫੋਨ ਕਰਕੇ ਪੁੱਛ ਲੈਂਦਾ ਜੇ ਤੈਂ ਟਾਈਮ ਨਹੀਂ ਤੇਰਾ ਲੱਗਾ ਆਉਣ ਦਾ। ਕਿੱਡੀ ਕੁ ਕੰਮ 'ਚ ਬਿਜੀ ਹੋਈ ਆ ਤੂੰ। ਹਾਂ, ਹੋਰ ਨਿਆਣੇ ਠੀਕ ਠਾਕ ਆ? ਅੱਛਾ, ਤੇ ਕੀ ਕੰਮ ਕਰਨ ਦੀ ਰਹਿੰਦੀ ਆ ਤੂੰ ਜਿਹੜਾ ਟਾਈਮ ਨਹੀਂ ਲੱਗਾ ਤੇਰਾ? ਹਾਂ, ਚਲੋ ਘਰਾਂ ਦੇ ਕੰਮ ਤੇ ਏਦਾਂ ਹੀ ਹੁੰਦੇ ਆ, ਉਹ ਤੇ ਮੈਨੂੰ ਪਤਾ ਵਾ, ਪਰ ਚਲੋ ਫਿਰ ਵੀ ਮਾੜਾ ਮੋਟਾ ਮਾਂ ਦਾ ਵੀ ਖਿਆਲ ਰੱਖ ਲਿਆ ਕਰ ਵੀ ਚੱਲ ਮੈਂ ਮਿਲ ਹੀ ਆਵਾਂ ਜਾ ਕੇ, ਵੀ ਮੰਮੀ ਠੀਕ ਨਹੀਂ ਰਹਿੰਦੀ, ਚੱਲ ਜਾ ਕੇ ਰਾਜੀ ਬਾਜੀ ਦਾ ਪਤਾ ਲੈ ਆਵਾਂ, ਮਿਲ ਗਿਲ ਆਵਾਂ। ਤੂੰ ਤੇ ਧਿਆਨ ਹੀ ਨਹੀਂ ਦਿੰਦੀ ਮੇਰੇ ਵੱਲ ਹੁਣ, ਪਤਾ ਨਹੀਂ ਕੀ ਗੱਲ ਵਾ। ਹੈਂ, ਤੇ ਹੁਣ ਦੱਸ ਮੈਨੂੰ ਫਿਰ ਕਦੋਂ ਆਵੇਂਗੀ?
ਨਾਲੇ ਆਪਣੇ ਭਰਾ ਦਾ ਕੋਈ ਰਿਸ਼ਤਾ ਲੱਭ, ਇਹ ਤੇ ਕਮਲਾ ਹੋ ਚੱਲਿਆ ਕੰਮ ਕਰ ਕਰਕੇ, ਸਾਰਾ ਦਿਨ ਪੈਲੀਆਂ 'ਚ ਸ਼ਦਾਈ ਹੋ ਜਾਂਦਾ ਵਾ। ਇਹਦਾ ਨੀ ਕੁਛ ਸੋਚਣਾ, ਉਹਨੂੰ ਤੇ ਆਪਣੇ ਆਪ ਦਾ ਪਤਾ ਹੀ ਕੋਈ ਨੀ ਵੀ ਮੈਂ ਜ਼ਿੰਦਗੀ ਕਿੱਦਾਂ ਲੰਘਾਉਣੀ ਆ। ਹੈਂ, ਤੂੰ ਵੀ ਕਿਤੇ ਵੇਖ ਝਾਤੀ ਰੱਖ, ਕਿਤੇ ਕੁੜੀ ਵੇਖ ਕੋਈ ਤੇ ਕਰਾ ਇਹਦਾ ਰਿਸ਼ਤਾ, ਇਹਦਾ ਵੀ ਵਿਆਹ ਕਰੀਏ, ਚਲੋ ਕਿਤੇ ਇਹ ਵੀ ਘਰ ਵਾਲਾ ਬਣ ਜਾਊਗਾ। ਕਿ ਸਾਰੀ ਉਮਰ ਏਦਾਂ ਹੀ ਇਹਨੇ ਕੰਮ ਕਰਦਾ ਰਹਿਣਾ ਪੈਲੀਆਂ 'ਚ ਹੀ। ਭਰਾ ਤੇ ਨੌਕਰੀ ਕਰਦਾ ਵਾ ਤੇ ਚਲੋ ਆਪਣੇ ਘਰੋਂ ਸਭ ਕੁਛ ਮਹਾਰਾਜ ਰੱਖੇ ਚੰਗੇ ਨੇ, ਤੇ ਇਹ ਵੀ ਇਹਦਾ ਵੀ ਕੁਛ ਸੋਚੀਏ ਕਿ ਨਹੀਂ? ਹਾਂ, ਆਹੋ, ਇਹਦਾ ਵੀ ਕੁਛ ਸੋਚੋ ਨਾ ਪੁੱਤ, ਤੂੰ ਹੀ ਸੋਚਣਾ, ਭੈਣ ਵਾ ਤੂੰ। ਵੇਖ ਕਿਤੇ ਨਾ ਕਿਤੇ ਮਾਰ ਝਾਤੀ, ਕਿਸੇ ਨੂੰ ਕਿਸੇ ਕਹਿ ਕੂ ਕੇ ਤੇ ਕਰਾ ਇਹਨੂੰ। ਇਹ ਤੇ ਨਾ ਕਿਤੇ ਨਹਾਉਂਦਾ ਨਾ ਧੋਂਦਾ, ਸਾਰੀ ਦਿਹਾੜੀ ਲਿਬੜਿਆ ਹੀ ਰਹਿੰਦਾ ਪੈਲੀਆਂ ਦੇ ਵਿੱਚ ਹੀ, ਡੰਗਰਾਂ ਦੇ ਵਿੱਚ ਹੀ ਬਸ। ਇਹਨੂੰ ਕੋਈ ਪਤਾ ਨਹੀਂ ਲੱਗਦਾ ਇਹਨੂੰ ਵੀ ਮੈਂ ਆਪਣਾ ਆਪ ਸਵਾਰ ਬਣਾ ਕੇ ਰੱਖਾਂ। ਇਹਨੂੰ ਪਤਾ ਹੀ ਕੋਈ ਨਹੀਂ ਇਸ ਗੱਲ ਦਾ, ਏਦਾਂ ਹੀ ਲਿਬੜਿਆ ਰਹਿੰਦਾ ਸੀ ਸਾਰਾ ਦਿਨ ਤੇ ਮੇਰੇ ਤੇ ਆਖੇ ਨਹੀਂ ਲੱਗਦਾ। ਜੇ ਮੈਂ ਕਹਿੰਦੀ ਆ ਤਾਂ ਕਹਿੰਦਾ ਤਾਂ ਕੀ, ਮੇਰਾ ਭਰਾ ਵਾ, ਮੇਰੇ ਭਰਜਾਈ ਆ, ਭਰਾ ਵਾ, ਫੇਰ ਕੀ ਹੋਇਆ ਮੈਂ ਕੰਮ ਕਰ ਲੈਣਾ। ਤੇ ਆਪਣੀ ਜ਼ਿੰਦਗੀ ਦਾ ਨਹੀਂ ਸੋਚਦਾ ਇਹ। ਆਹੋ, ਇਹ ਸਾਨੂੰ ਸੋਚਣਾ ਪੈਣਾ ਇਹਦਾ। ਚੰਗਾ ਫਿਰ, ਚੰਗਾ ਚੰਗਾ, ਕਰ ਲਾ ਕੰਮ ਫਿਰ, ਤੇ ਆਵੀਂ ਫਿਰ ਕੱਲ ਸਵੇਰੇ ਪ੍ਰਾਹੁਣੇ ਨੂੰ ਨਾਲ ਲੈ ਆਵੀਂ ਤੇ ਆ ਜਾਇਓ ਦੋਵੇਂ ਜੀ, ਮਿਲ ਗਿਲ ਜਾਇਓ। ਅੱਛਾ, ਆਹੋ, ਚੱਲ ਚੰਗਾ ਫਿਰ ਆ ਜਾਇਓ। ਹੈਂ, ਚੰਗਾ, ਮੈਂ ਰੱਖਦੀ ਆ ਫਿਰ।
ਹਾਂਜੀ ਮੰਮੀ, ਕੀ ਕਹਿੰਦੀ ਭੈਣ?
ਭੈਣ ਕੁਛ ਨਹੀਂ ਆਂਦੀ, ਆਂਦੀ ਮੈਂ ਆਵਾਂਗੀ।
ਅੱਛਾ।
ਆਹੋ, ਆਂਦੀ ਕੱਲ ਆਵਾਂਗੀ, ਘਰੋਂ ਤੇ ਟਾਈਮ ਹੀ ਨਹੀਂ ਆਂਦੀ ਲੱਗਦਾ ਨਿਆਣਿਆਂ ਦੇ ਵਿੱਚੋਂ, ਇਸੇ ਤਰ੍ਹਾਂ ਹੀ ਸਾਰਾ ਦਿਨ ਰੁੱਝੇ ਰਹੀਦਾ ਕੰਮ ਧੰਦੇ, ਕਦੀ ਬੱਚੇ ਸਕੂਲੇ ਚਲ ਗਏ, ਕਦੀ ਘਰ ਆ ਗਏ, ਫਿਰ ਉਹਨਾਂ ਦੀ ਰੋਟੀ ਪਕਾ, ਉਹਨਾਂ ਦੇ ਕੱਪੜੇ ਧੋ, ਇਹੋ ਜਿਹੇ ਕੰਮ ਸਾਰਾ ਦਿਨ ਆਂਦੀ ਤੁਰੇ ਰਹੀਦਾ।
ਉੱਦਾਂ ਭੈਣ ਠੀਕ ਆ ਨਾ?
ਆਹੋ, ਉੱਦਾਂ ਤੇ ਠੀਕ ਠਾਕ ਵਾ ਆਂਦੀ।
ਬੱਚੇ ਠੀਕ ਆ ਨਾ?
ਹਾਂ, ਠੀਕ ਠਾਕ ਆ ਸਭ। ਤੇ ਉੱਦਾਂ ਮੈਂ ਫਿਰ ਆਖਿਆ, ਮੈਂ ਮੈਂ ਠੀਕ ਨਹੀਂ ਤੇ ਮੈਨੂੰ ਮਿਲ ਜਾ।
ਠੀਕ ਆ। ਅੱਛਾ।
ਤੇ ਉਹ ਹੁਣ ਆਂਦੀ ਆ ਵੀ ਮੈਂ ਫਿਰ ਚੰਗਾ ਫਿਰ ਮੈਂ ਕੱਲ ਆਵਾਂਗੀ।
ਠੀਕ ਹੈ।
ਤੇ ਮੈਂ ਕਿਹਾ ਪ੍ਰਾਹੁਣੇ ਨੂੰ ਨਾਲ ਹੀ ਲੈ ਆਵੀਂ, ਦੋਵੇਂ ਜੀ।
ਹਾਂ ਚੱਲ ਭਾਜੀ ਆ ਜਾਣਗੇ ਨਾਲ।
ਹਾਂ, ਦੋਵੇਂ ਜੀ ਆ ਜਿਓ ਮੈਂ ਕਿਹਾ, ਤੇ ਮਿਲ ਗਿਲ ਜਾਇਓ।
ਠੀਕ ਹੈ। ਠੀਕ ਹੈ।
ਤੇ ਆਂਦੀ ਆ ਵੀ ਚੰਗਾ ਫਿਰ ਮੈਂ ਆ ਜਾਂਗੀ ਕੱਲ।
ਅੱਛਾ, ਕੱਲ ਆਊਗੀ ਭੈਣ ਹੁਣ?
ਕੱਲ, ਹਾਂ, ਕੱਲ ਆਊਗੀ।
ਤੇ ਕੀ ਕਹਿਣ ਡੇ ਤੁਸੀਂ ਉਹਨੂੰ, ਕੀ ਮਤਲਬ ਰਿਸ਼ਤਾ ਰੁਸ਼ਤਾ ਕਰਨ ਨੂੰ ਕੀ ਮਤਲਬ?
ਵੇ ਰਿਸ਼ਤਾ ਨਹੀਂ ਤੇਰਾ ਕਰਨਾ, ਤੂੰ ਏਦਾਂ ਕੁਆਰਾ ਹੀ ਰਹਿਣਾ ਵਾ।
ਤੇ ਭਰਾ ਵਾ ਮੇਰਾ, ਭਰਜਾਈ ਹੈ ਮੇਰਾ, ਮਾੜਾ ਥੋੜਾ ਸੋਚਣਗੇ? ਖਰਚਾ ਮੈਨੂੰ ਸਾਰਾ ਕੁਝ ਦੇਣ ਡੇ ਆ, ਬੈਠੇ ਬਿਠਾਏ ਨੂੰ ਆ ਸਾਰਾ ਕੁਝ ਹੀ ਦੇਣ ਡੇ ਆ।
ਗੱਲ ਸੁਣ ਮੇਰੀ, ਤੂੰ ਆ ਭੋਲਾ, ਤੈਨੂੰ ਨਹੀਂ ਪਤਾ। ਤੈਨੂੰ ਪੈਸੇ ਦੇ ਕੇ ਥੋੜੇ ਬਹੁਤੇ ਤੇ ਤੈਨੂੰ ਵਰਚਾ ਛੱਡਦੇ ਨੇ ਵੀ ਚੱਲ ਖਰਚ ਵਰਚ ਲੈ। ਤੈਨੂੰ ਗਾੜਲੀ ਜ਼ਿੰਦਗੀ ਦਾ ਨਹੀਂ ਪਤਾ ਵੀ ਗਾੜੀ ਜ਼ਿੰਦਗੀ ਕਿੱਦਾਂ ਲੰਘਾਉਣੀ ਆ।
ਉਹ ਕੀ ਹੋਇਆ ਮੇਰੀ ਜ਼ਿੰਦਗੀ ਨੂੰ? ਕੁਛ ਨਹੀਂ ਹੋਇਆ ਮੰਮੀ, ਤੁਸੀਂ ਐਵੇਂ ਫਿਕਰ ਕਰਦੇ ਰਹਿੰਦੇ ਹੋ, ਕੁਛ ਨਹੀਂ ਹੁੰਦਾ।
ਤੇਰਾ ਫਿਕਰ ਤੇ ਪੁੱਤ ਸੱਚਾ ਵਾ, ਅੱਜ ਤੇ ਮੈਂ ਜੀਨੀ ਆ ਤੇ ਕੱਲ ਨੂੰ ਤੈਨੂੰ ਕਿਸੇ ਨੇ ਨਾ ਤੇਰਾ ਵਿਆਹ ਕਰਨਾ ਈ ਤੇ ਨਾ ਤੈਨੂੰ ਕੁਛ ਦੇਣਾ ਈ। ਉਹ ਤੁਰਿਆ ਫਿਰੀ ਫਿਰ ਏਦਾਂ ਹੀ ਕਾਮਗਿਰੀ ਕਰਦਾ ਇਹਨਾਂ ਦੀ।
ਉਹ ਨਹੀਂ ਚੱਲ ਕੰਮ ਤੇ ਕਰਨੇ ਹੀ ਹੁੰਦੇ ਘਰਾਂ 'ਚ, ਕੰਮ ਕਿਉਂ ਨਹੀਂ ਕਰਨੇ? ਭਰਾ ਵਾ ਮੇਰਾ, ਕੋਈ ਗੱਲ ਨਹੀਂ।
ਬਾਕੀ ਤੁਸੀਂ ਫਿਕਰ ਨਾ ਬਹੁਤਾ ਕਰਿਆ ਕਰੋ, ਕੋਈ ਗੱਲ ਨਹੀਂ।
ਪੁੱਤ
ਭਰਾ ਭਰਜਾਈ ਨੇ ਮੇਰਾ ਚੰਗਾ ਹੀ ਸੋਚਣਗੇ, ਮਾੜਾ ਨਹੀਂ ਸੋਚਣਗੇ, ਕੋਈ ਗੱਲ ਹੀ ਨਹੀਂ।
ਵੇ ਭਰਾਵਾ ਨਹੀਂ, ਅੱਜ ਕੱਲ੍ਹ ਦਾ ਸਮਾਂ ਏਦਾਂ ਦਾ ਸੋਚਣ ਵਾਲਾ ਕੋਈ ਵੀ। ਤੂੰ ਭੋਲਾ ਵਾ, ਤੈਨੂੰ ਭੋਲਿਆ ਕੋਈ ਸਮਝ ਨਹੀਂ ਲੱਗਦੀ। ਤੈਨੂੰ ਅੱਜ ਖਰਚਾ ਵਰਚਾ ਮਿਲ ਜਾਂਦਾ ਤੇ ਤੂੰ ਇੰਨੇ 'ਚ ਹੀ ਫੁੱਲਿਆ ਵਾ। ਤੈਨੂੰ ਇਹ ਨਹੀਂ ਪਤਾ ਵੀ ਗਾੜੀ ਜ਼ਿੰਦਗੀ ਮੇਰੀ ਕਿੱਦਾਂ ਲੰਘਣੀ, ਫੇਰ ਭਲਕੇ ਰੋਵੇਂਗਾ ਬੈਠਾ ਤੇ ਫੇਰ ਤੇਰਾ ਕਿਸੇ ਕੰਮ ਨਹੀਂ ਰੋਇਆ।
ਉਹ ਚੱਲ ਕੋਈ ਗੱਲ ਨਹੀਂ ਮੰਮੀ ਜੀ, ਮੈਂ ਉਹ ਪੱਠੇ ਪਾਵਾਂ ਫਿਰ।
ਬਸ ਆਹੋ ਹੀ ਕੰਮ ਕਰਦਾ ਰਹੀਂ, ਪੱਠੇ ਪਾ ਲਏ, ਪਾਣੀ ਡਾਹ ਲਿਆ, ਪੈਲੀ 'ਚ ਚੱਲ ਗਿਆ, ਬੰਬੀ ਛੱਡ ਲਈ। ਆਪਣਾ ਆਪ ਨਾ ਕੁਛ ਸੋਚੀ।
ਉਹ ਚਲੋ ਮੰਮੀ ਜੀ, ਕੰਮ ਤੇ ਕਰਨਾ ਹੀ ਆ, ਮੈਂ ਕਰ ਆਵਾਂ ਕੰਮ ਕਰ ਆਵਾਂ ਫਿਰ।
ਉਹ ਕੰਮ ਤੇ ਜਿੰਨਾ ਮਰਜ਼ੀ ਕਰ ਤੂੰ, ਪਰ ਥੋੜ੍ਹੀ ਬਹੁਤਾ ਆਪਣੀ ਜ਼ਿੰਦਗੀ ਦਾ ਵੀ ਸੋਚ ਨਾ ਤੂੰ। ਅੱਜ ਤੇ ਮੈਂ ਬੈਠੀ ਆ, ਕੱਲ੍ਹ ਨੂੰ ਤੈਨੂੰ ਕਿਹਨੇ ਪੁੱਛਣਾ ਵਾ? ਕੋਈ ਭਰਜਾਈ ਨਹੀਂ ਪੁੱਛਦੀ ਹੁੰਦੀ। ਭਰਾ ਮਾੜਾ ਮੋਟਾ ਭਾਵੇਂ ਕਰੇ ਵੀ, ਪਰ ਭਰਾ ਭਰਜਾਈਆਂ ਜਿਹੜੀਆਂ ਭਰਾਵਾਂ ਨੂੰ ਵੀ ਮਗਰ ਲਾ ਲੈਂਦੀਆਂ ਨੇ, ਕੋਈ ਨਹੀਂ ਪੁੱਛਦਾ ਹੁੰਦਾ ਮਗਰੋਂ। ਤੇ ਥੋੜ੍ਹਾ ਜਿਹਾ ਨਾ ਸਿਆਣਾ ਬਣ।
ਚਲੋ ਕੋਈ ਨੀ ਮੰਮੀ ਜੀ, ਸਿਆਣੇ ਹੀ ਆ।
ਸਿਆਣਾ ਏਦਾਂ ਨਹੀਂ ਨਾ ਬਣਨਾ। ਕੁੜੀ ਨੂੰ ਮੈਂ ਕਹਿੰਦੀ ਆ, ਇਹਨੇ ਕਿੱਥੇ ਇਸ ਗੱਲ ਤੇ ਮੰਨਣਾ। ਕੁੜੀ ਨੂੰ ਕਹਿੰਦੀ ਆ ਕਿਤੇ ਵੇਖ ਵਾਖ ਕੇ ਕਰਾ ਇਹਦਾ, ਇਹਦੀ ਵੀ ਰੋਟੀ ਪੱਕੇ। ਭਲਕੇ ਦੇਣੀ ਰੋਟੀ ਕਿਸੇ ਨੇ ਵੀ। ਇਹ ਤੇ ਭੋਲਾ ਵਾ, ਇਹ ਤੇ ਮਗਰ ਲੱਗਾ ਭਰਾ ਦੇ, ਭਰਾ ਮੇਰਾ ਮੈਨੂੰ ਪੈਸੇ ਦਿੰਦਾ, ਭਰਾ ਮੇਰਾ ਆਹ ਕਰਦਾ, ਉਹ ਕਰਦਾ। ਇਹਨੂੰ ਕਿਹਨੇ ਰੋਟੀ ਦੇਣੀ ਆ? ਇਹਨੂੰ ਭੋਲੇ ਨੂੰ ਕੋਈ ਸਮਝ ਨਹੀਂ ਲੱਗਦੀ। ਫੇਰ ਇਹਨੂੰ ਪਤਾ ਲੱਗਣਾ ਬਾਅਦ ਚ, ਜਦੋਂ ਨਾ ਕਿਸੇ ਨੇ ਪੁੱਛਿਆ। ਫੇਰ ਮਾਂ ਦੀਆਂ ਗੱਲਾਂ ਯਾਦ ਕਰੇਗਾ ਨਾ, ਮੈਂ ਕਿਹੜੀ ਇੱਥੇ ਬਹਿ ਰਹਿਣਾ ਵਾ। ਐਡਾ ਇਹਦਾ ਮੱਤ ਮਾਰੀ ਇਸ ਮੁੰਡੇ ਦੀ। ਜੇ ਮੈਂ ਸਮਝਾਉਂਦੀ ਹਾਂ ਤੇ ਸਮਝਦਾ ਵੀ ਨਹੀਂ ਇਸ ਗੱਲ ਨੂੰ ਵੀ ਮੇਰੀ ਮਾਂ ਚੰਗਾ ਕਹਿੰਦੀ ਆ ਤੇ ਮੈਂ ਏਦਾਂ ਕਰ ਲਾਂ। ਚੰਗਾ ਮਾਂ ਕਿਤੇ ਵੇਖ ਕੇ ਕਰਾਓ ਮੇਰਾ। ਨਾ ਜੀ, ਭਰਾ ਮੇਰਾ ਭਰਾ ਮੇਰਾ ਕਰੀ ਜਾਂਦਾ ਬਸ। ਕਰੀ ਜਾ ਫਿਰ, ਮੈਂ ਤੇ ਫਿਰ ਕਿਤੇ ਕੁੜੀ ਨੂੰ ਆਖ ਕੇ ਕਰਾਉਣੀ ਆ ਤੇਰਾ ਕਿਤੇ ਰਿਸ਼ਤਾ ਮਾੜਾ ਚੰਗਾ ਕਰਾ ਕੇ ਤੇ ਕਰਨੀ ਆ ਤੇਰੇ ਫੇਰੇ ਤੇ ਚੱਲ ਆਪਣੀ ਤੇਰੀ ਵੀ ਕਿਤੇ ਰੋਟੀ ਪੱਕੂਗੀ। ਮੂਰਖਾ, ਤੈਨੂੰ ਨਹੀਂ ਸਮਝ ਲੱਗਦੀ।
ਦੱਸ, ਗੱਲ ਤੇ ਮੰਮੀ ਦੀ ਵੀ ਠੀਕ ਵਾ, ਅਮਨ ਦਾ ਵਿਆਹ ਹੁਣ ਹੋਣਾ ਚਾਹੀਦਾ ਵਾ। ਉਹ ਤੇ ਦੋਵੇਂ ਜੀ ਬੜੇ ਚਲਾਕ ਵਾ, ਉਹਨਾਂ ਦਾ ਤੇ ਇਰਾਦਾ ਸਭ ਕੁਝ ਅਸੀਂ ਹੜੱਪ ਜੀਏ। ਇਹ ਭੋਲਾ ਵਾ ਵਿਚਾਰਾ, ਸਾਰਾ ਦਿਨ ਕੰਮ ਕਰਦਾ ਰਹਿੰਦਾ ਵਾ। ਮੰਮੀ ਦੱਸਣ ਡਈ ਆ, ਪੱਠੇ ਪਾਲੇ, ਧਾਰਾਂ ਕੱਢ ਲਈਆਂ, ਤੇ ਉਹਨਾਂ ਵਾਸਤੇ ਤੇ ਵਧੀਆ ਵਾ, ਮੁਫਤ ਦਾ ਨੌਕਰ ਮਿਲਿਆ ਵਾ। ਉਹਨਾਂ ਨੂੰ ਇਹ ਆ ਵੀ ਜੇ ਵਿਆਹ ਹੋ ਗਿਆ ਤਾਂ ਸਾਡੇ ਹੱਥਾਂ ਚੋਂ ਨਿਕਲ ਜਾਣਾ ਵਾ। ਕੀ ਕਰਾਂ ਹੁਣ? ਸਗੋਂ ਭਰਾ ਨੂੰ ਚਾਹੀਦਾ ਵਾ, ਸਿਆਣਾ ਵਾ, ਵੀ ਕੋਈ ਗੱਲ ਨਹੀਂ ਮੈਂ ਰਿਸ਼ਤਾ ਕਰਾਵਾਂ, ਆਪਣੇ ਭਰਾ ਦਾ ਵਿਆਹ ਕਰਾਂ। ਨਾ, ਜਿੱਦਾਂ ਘਰ ਦੀ ਕਹੀ ਜਾਂਦੀ ਆ ਉਦਾਂ ਹੀ ਉਹ ਕਰੀ ਜਾਂਦਾ ਵਾ। ਹੁਣ ਤੇ ਮੰਮੀ ਕਹਿਣ ਡਈ ਮੇਰੀ ਵੀ ਨਹੀਂ ਮੰਨਦਾ। ਜੇ ਮੈਂ ਵਿਆਹ ਦਾ ਨਾਂ ਲੈਨੀ ਆ ਤੇ ਕਹਿ ਦਿੰਦਾ ਕੋਈ ਗੱਲ ਨਹੀਂ, ਭਰਜਾਈ ਬੜੀ ਚੰਗੀ ਆ। ਭਰਜਾਈ ਭਰਜਾਈ ਤੇ ਭਰਾ ਭਰਾ ਹੋਣ ਡਿਆ ਵਾ। ਇਹਨੂੰ ਨਖੱਤੇ ਨੂੰ, ਭੋਲੇ ਨੂੰ ਇੰਨੀ ਸਮਝ ਨੀ ਗੀ ਹੈਗੀ ਵੀ ਅੱਜ ਤੇ ਭਰਾ ਭਰਜਾਈ ਰੋਟੀ ਦੇਣ ਡਏ ਆ, ਕੱਲ ਨੂੰ ਨਾ ਕੋਈ ਉਹੋ ਜਿਹਾ ਟਾਈਮ ਵੀ ਆਉਣਾ ਵਾ ਜਿੱਦਾਂ ਧੱਕੇ ਮਾਰ ਕੇ ਉਹਨਾਂ ਬਾਹਰ ਕੱਢਣਾ ਵਾ। ਉਹ ਤਾਂ ਸ਼ੁਰੂ ਤੋਂ ਹੈ ਹੀ ਇਦਾਂ ਦੀ ਆ, ਇਹਦਾ ਵਿਆਹ ਨੇ ਕਿੱਥੋਂ ਹੋਣ ਦੇਣਾ ਵਾ? ਕੋਈ ਗੱਲ ਨਹੀਂ, ਇਹਨੇ ਨਹੀਂ ਕੁਛ ਸੋਚਣਾ, ਇਹ ਮੈਨੂੰ ਹੀ ਕੁਛ ਸੋਚਣਾ ਪੈਣਾ ਵਾ। ਮੰਮੀ ਆਂਦੀ ਮੇਰੀ ਵੀ ਨਹੀਂ ਸੁਣਦਾ ਗਿਣਦਾ। ਦੱਸ, ਤੇਰੀ ਮਾਂ ਵਾ, ਤੇਰਾ ਮਾੜਾ ਥੋੜਾ ਕੋਈ ਸੋਚਣ ਲੱਗੀ ਆ। ਹੱਦ ਹੀ ਹੋ ਗਈ ਏ ਮੁੰਡੇ ਵਾਲੀ। ਕੰਮ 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 ਕਰਕੇ ਕਰ ਕਰਕੇ ਤੇ ਪੈਸੇ ਉਹਨੂੰ ਦੇਈ ਜਾ, ਤੇ ਤੂੰ ਕੰਮਾਂ ਵਾਲੇ ਘਰ ਵੇਖ, ਕੱਲ ਨੂੰ ਵੇਂਦਾ ਫਿਰੀ, ਨਾ ਤੈਨੂੰ ਕਿਸੇ ਨੇ ਪੁੱਛਣਾ ਤੇ ਨਾ ਮੇਰੀ ਮਾਂ ਨੂੰ ਕਿਸੇ ਨੇ ਪੁੱਛਣਾ ਵਾ। ਫੇਰ ਵੇਲੇ ਨੂੰ ਪਛਤਾਉਣਾ ਵਾ, ਪਰ ਜਿਹੜਾ ਟਾਈਮ ਹੱਥੋਂ ਲੰਘ ਜਾਣਾ ਵਾ ਨਾ, ਉਹ ਮੁੜ ਕੇ ਆਉਣਾ ਨਹੀਂਗਾ। ਇੰਨੀ ਸਮਝ ਨਹੀਂ ਨਾ ਇਹਨੂੰ ਆਉਣ ਡਈ।
ਆਓ ਹਾਂ ਇਧਰੋਂ ਦੀ ਇੱਧਰ ਆਓ ਤੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਹਾਂਜੀ ਦੱਸੋ।
ਗੱਲ ਇਹ ਕਰਨੀ ਆ ਵੀ ਮੰਮੀ ਦਾ ਆਇਆ ਸੀ ਫੋਨ।
ਹਾਂ, ਕੀ ਕਹਿੰਦੇ ਆ?
ਕਹਿਣਾ ਕੀ ਆ, ਕਹਿਣ ਡਈ ਸੀ ਵੀ ਅਮਨ ਵਾਸਤੇ ਕੋਈ ਕੁੜੀ ਵੇਖ।
ਅੱਛਾ।
ਵੱਡੀ ਦਾ ਤਾਂ ਤੁਹਾਨੂੰ ਪਤਾ ਹੀ ਆ ਕਿੱਡੀ ਚਤਰੋ ਵਾ ਉਹ। ਉਹਨੂੰ ਤੇ ਇਹ ਆ ਵੀ ਇਹਦਾ ਵਿਆਹ ਨਾ ਹੋਵੇ, ਜਿਹੜਾ ਪੈਲੀ ਬੰਨਾ ਵਾ ਸਭ ਕੁਝ ਮੈਂ ਸਾਂਭ ਲਾਂ। ਇਹ ਆ ਭੋਲਾ, ਇਹ ਉਹਨਾਂ ਦੀਆਂ ਗੱਲਾਂ 'ਚ ਆ ਜਾਂਦਾ ਵਾ। ਮੰਮੀ ਕਹਿੰਦੀ ਵੀ ਮੇਰੀ ਵੀ ਗੱਲ ਨਹੀਂ ਮੰਨਦਾ, ਜਿੱਦਾਂ ਉਹ ਕਹਿੰਦੀ ਆ ਉਦਾਂ ਕਰੀ ਜਾਂਦਾ ਵਾ। ਜੇ ਸਿਆਣਾ ਹੋਵੇ ਵੱਡਾ ਭਰਾ ਪਿਓਾਂ ਵਰਗਾ ਵਾ, ਉਹੋ ਹੀ ਕੋਈ ਰਿਸ਼ਤਾ ਲੱਭੇ। ਸੌ ਰਿਸ਼ਤੇਦਾਰੀ ਹੁੰਦੀ ਆ, ਪਰ ਜੇ ਕਰਨਾ ਹੋਵੇ ਤੇ ਤਾਂ ਹੀ ਆ ਨਾ।
ਮੈਂ ਰਮਨ ਮੇਰੀ ਗੱਲ ਸੁਣ, ਇਹ ਰਿਸ਼ਤੇ ਭਰਾ ਲੱਭਦੇ ਹੁੰਦੇ ਆ? ਭਰਜਾਈ ਦੀ ਕਿੰਨੀ ਰਿਸ਼ਤੇਦਾਰੀ ਆ, ਉਹ ਨਹੀਂ ਕਰਾ ਸਕਦੀ ਉੱਥੋਂ?
ਪਰ
ਭੂਆ ਦੀਆਂ ਕੁੜੀਆਂ, ਮਾਸੀ ਦੀਆਂ ਕੁੜੀਆਂ, ਗਾੜੀ ਇੰਗੜੀ ਪਤਿੰਗੜੀ ਕਈ ਜੱਟਾਂ ਦੀ ਹੁੰਦੀ ਆ।
ਪਰ ਉਹਨੇ ਕਰਾਉਣਾ ਨੀਗਾ, ਗੱਲ ਤੇ ਇਹੋ ਹੀ ਆ। ਪਰ ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨ ਡਈ ਆ ਵੀ ਜੇ ਆਪਾਂ ਕਰਵਾ ਦਈਏ ਤੇ।
ਹੈ ਕੋਈ ਆਪਣੇ?
ਉਹ ਜਿਹੜਾ ਤੁਹਾਡਾ ਯਾਰ ਦੋਸਤ ਨੀਗਾ ਮਾੜਿਆਂ ਵਾਲਾ, ਉਹਦੀ ਭੈਣ ਨੀਗੀ, ਉਹਦਾ ਕਰਾ ਦਈਏ।
ਆਹੋ, ਉਹਦਾ ਕਰਾ ਦਈਏ।
ਚੱਲ ਕੁੜੀ ਵੀ ਕੰਮ ਵਾਲੀ ਆ ਤੇ ਹੈ ਵੀ ਧੀਰੀ ਆ, ਸਾਡਾ ਵੀ ਗਿਆਨ ਦਾ ਆਦਰ ਮਾਣ ਕਰਿਆ ਕਰੂਗੀ। ਚੱਲ ਵੱਡੀ ਤੇ ਮੇਰੀ ਮਾਂ ਨੂੰ ਪੱਲੇ ਨਹੀਂ ਬੰਨ੍ਹਦੀ, ਨਿੱਕੀ ਤੇ ਰੋਟੀ ਪਾਣੀ ਦਿਆ ਹੀ ਕਰੂ, ਸੇਵਾ ਕਰਿਆ ਕਰੂ। ਤੇ ਨਾਲੇ ਜਿਹੜਾ ਮੇਰਾ ਭਰਾ ਵਾ ਸਾਰਾ ਦਿਨ ਖਪਦਾ ਰਹਿੰਦਾ ਵਾ, ਪੱਠੇ ਪਾਉਂਦਾ ਰਹਿੰਦਾ ਵਾ, ਉਹਦੀ ਵੀ ਜੂਨ ਸੁਧਰ ਜੂਗੀ, ਕਿਤੇ ਟਾਈਮ ਨਾਲ ਰੋਟੀ ਖਾਇਆ ਕਰੂਗਾ। ਐਦਾਂ ਤੇ ਜੇ ਚਾਰ ਨਾ ਮਿਲ ਗਈ ਤੇ ਚਾਰ ਨਾ ਖਾ ਲਈ, ਤੇ ਜੇ ਚਾਹ ਨਾ ਮਿਲ ਗਈ ਤੇ ਚਾਹ ਨਾ ਖਾ ਲਈ। ਉਹਨੂੰ ਇੰਨਾ ਥੋੜਾ ਪਤਾ ਹੁੰਦਾ ਵਾ ਵੀ ਉਹ ਕੰਮ ਕਰਦਾ ਆਇਆ ਤੇ ਮੈਂ ਕੋਈ ਸਬਜ਼ੀ ਬਣਾਵਾਂ ਤਾਂ ਉਹਨੂੰ ਫੇਰ ਰੋਟੀ ਦੇਵਾਂ।
ਉਹ ਮੇਰੀ ਗੱਲ ਸੁਣ ਰਮਨ, ਮੈਂ ਉਹਨੂੰ ਪੁੱਛ ਲੈਣਾ ਵਾ, ਉਹਨੇ ਜਿਹੜੀ ਅਸੀਂ ਗੱਲ ਕਹਿਤੀ ਨਾ ਉਹ ਤੋਂ ਮੁੱਕਰਦਾ ਨਹੀਂ ਉਹ।
ਮੇਰੀ ਗੱਲ ਸੁਣੋ, ਪੈਲੀ ਬੰਨੇ ਦਾ ਤਾਂ ਤੁਹਾਨੂੰ ਪਤਾ ਹੀ ਆ, ਭੁਲੇਖਾ ਤੇ ਕਿਸੇ ਗੱਲ ਦਾ ਹੈ ਹੀ ਨਹੀਂਗਾ। ਹੁਣ ਉਹ ਕੱਲਾ ਵਾ ਤਾਂ ਕਰਕੇ ਰੁਲਿਆ ਵਾ। ਜਦੋਂ ਦਾ ਵਿਆਹ ਹੋ ਗਿਆ ਦੋਵਾਂ ਜੀਆਂ ਦੀ ਸੌ ਸਲਾਹ ਹੋਇਆ ਕਰਨੀ ਆ, ਵੇਖਿਓ ਇਸੇ ਅਮਨ ਨੇ ਬਦਲ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਉਹਨੂੰ ਪੁੱਛਦਾ ਵਾਂ ਫੋਨ ਤੇ ਵੀ ਯਾਰ ਤੇਰੀ ਭੈਣ ਹੈਗੀ ਆ ਤੇ ਯਾਰ ਰਿਸ਼ਤਾ ਵੇਖ ਲਾ ਕਰਾ ਦੇ ਤੂੰ।
ਨਹੀਂ ਮੈਂ ਉਹਨੂੰ ਨਾ ਕਈ ਵਾਰਾਂ ਵੇਖਿਆ ਨਾ ਲੰਘਦੇ ਆਉਂਦਿਆਂ, ਕੰਮ ਸਾਰਾ ਹੀ ਕਰਦੀ ਆ ਤੇ ਇਦਾਂ ਦੀ ਕੁੜੀ ਚਾਹੀਦੀ ਆ, ਕਿਉਂਕਿ ਇਹ ਵੀ ਕੰਮ ਬਥੇਰਾ ਕਰਦਾ ਵਾ। ਜੇ ਕੋਈ ਨਾ ਜ਼ਿਆਦੀ ਵੀ ਉਦਾਂ ਦੀ ਅਸੀਂ ਲੱਭਤੀ ਨਾ ਤੇ ਇਹਨੇ ਟਿਕਣ ਨਹੀਂ ਦੇਣੀ ਵੱਡੀ ਨੇ।
ਹੈ ਤੇਜ਼ ਵਾ
ਆਹ ਦੋਵੇਂ ਜੀ ਤੇਜ਼ ਵਾ, ਇਹ ਨਹੀਂ ਵੀ ਇੱਕ ਤੇਜ਼ ਹੋਵੇ ਤੇ ਦੂਜਾ ਹੀ ਚੰਗਾ ਹੋਵੇ।
ਉਹ। ਰਮਨ ਅਸੀਂ ਜਾਂਦੇ ਆ ਤੇ ਉਹ ਜ਼ਬਾਨ ਮੂੰਹ 'ਚ ਪਾਉਂਦੀ ਨਹੀਂ ਆ।
ਉਹੀ ਤਾਂ ਗੱਲ ਵਾ। ਹੁਣ ਤੁਸੀਂ ਨਾ ਇੰਨੀ ਕੁ ਗੱਲ ਦਾ ਧਿਆਨ ਰੱਖਿਓ, ਜਾਓਗੇ ਨਾ ਤੇ ਪੁੱਛ ਕੇ ਜ਼ਰੂਰ ਆਇਓ।
ਉਹ ਰਮਨ ਪੁੱਛਣਾ ਕੀ ਆ, ਮੈਂ ਉਹਨਾਂ ਨਾਲ ਫੋਨ ਤੇ ਗੱਲ ਕਰ ਲੈਣੀ ਆ, ਤੈਨੂੰ ਪਤਾ ਮੇਰੀ ਗੱਲ ਮੋੜਦਾ ਨਹੀਂ ਉਹ, ਜਿਹੜੀ ਮੈਂ ਗੱਲ ਕਹਿਤੀ ਉੱਤੇ ਉਹਨੇ ਪਹਿਰਾ ਦੇਣਾ ਵਾ।
ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਫੋਨ ਤੇ ਕਰਨੀ ਆ ਤਾਂ ਫੋਨ ਤੇ ਕਰ ਲਓ, ਪਰ ਇਹ ਕੰਮ ਅਸੀਂ ਕਰਨਾ ਵਾ, ਕਿਉਂਕਿ ਜੇ ਹੁਣ ਭਰਾ ਭਰਜਾਈ ਨਾ ਕਰਨਗੇ, ਹੁਣ ਮੈਂ ਭੈਣ ਵਾਂ, ਮੈਨੂੰ ਤਾਂ ਸੋਚਣਾ ਪੈਣਾ।
ਉਹ ਮੇਰੀ ਗੱਲ ਸੁਣ, ਮੇਰਾ ਇਰਾਦਾ ਇੱਕ ਵਾਰੀ ਜਾ ਕੇ ਪੁੱਛੀਏ ਤਾਂ ਸਹੀ।
ਵੀ ਇੱਦਾਂ ਰਿਸ਼ਤਾ ਹੋਣ ਡਿਆ ਵਾ ਜਾਂ ਕਿੱਦਾਂ ਵਾ।
ਜਾਵਾਂਗੇ ਉਦਾਂ ਹੀ, ਪਹਿਲਾਂ ਨਾ ਦੱਸਾਂਗੇ ਵੀ ਅਸੀਂ ਰਿਸ਼ਤਾ ਕਰਾਉਣ ਡਏ ਆ, ਪਹਿਲਾਂ ਉਹਦੇ ਮੂੰਹੋਂ ਸੁਣਾਂਗੇ ਵੀ ਕੀ ਕਹਿੰਦੀ ਆ ਤੇ ਬਾਅਦ ਵਿੱਚ ਗੱਲ ਤੋਰਾਂਗੇ।
ਤੂੰ ਤੂੰ ਆਪ ਹੀ ਗੱਲ ਕਰੀ ਨਾ ਵੀ ਹੁਣ ਹੋਇਆ ਵਾ ਜਵਾਨ ਤੇ ਇਹਦਾ ਵਿਆਹ ਕਰ ਦਈਏ। ਤੇਰੀਆਂ ਭੂਆ ਦੀਆਂ ਕੁੜੀਆਂ, ਮਾਸੀ ਦੀਆਂ ਕੁੜੀਆਂ, ਕਰਾ ਹਾਂ ਕਿਤੇ ਰਿਸ਼ਤਾ।
ਕੋਈ ਗੱਲ ਨਹੀਂ, ਪਹਿਲਾਂ ਮੈਂ ਇਦਾਂ ਹੀ ਗੱਲ ਤੋਰੂੰਗੀ ਤੇ ਫਿਰ ਜਦੋਂ ਕਿਸੇ ਕੋਲ ਤੇ ਨਾ ਨਾ ਆਊਗੀ ਤੇ ਮੈਂ ਕਹੂੰਗੀ ਵੀ ਚੱਲ ਤੂੰ ਤਾਂ ਭਰਜਾਈ, ਤੂੰ ਤੇ ਕਰਾਉਣਾ ਨਹੀਂ ਤੇ ਮੈਂ ਭੈਣ ਵਾਂ, ਮੈਨੂੰ ਤਾਂ ਦੁੱਖ ਲੱਗਾ ਤੇ ਮੇਰੇ ਅੱਖਾਂ ਦੇ ਵਿੱਚ ਕੁੜੀ ਹੈਗੀ ਆ, ਮੈਂ ਆਪੇ ਕਰਾ ਦਿੰਦੀ ਆ। ਵੇਖੀ ਫਿਰ ਕਿੱਦਾਂ ਮਿਰਚਾਂ ਲੱਗਦੀਆਂ ਵਾ।
ਉਹ ਚੱਲ ਮਿਰਚਾਂ ਹੁਣ ਲੱਗਣ ਜਾਂ ਨਾ ਲੱਗਣ, ਵਿਆਹ ਵਿਆਹੁਣਾ ਤਾਂ ਹੈਗਾ ਨਹੀਂ ਉਹਨੂੰ।
ਨਹੀਂ ਵਿਆਹੁਣਾ ਵਾ, ਵਿਆਹੁਣਾ ਕਿਉਂ ਨੀ ਗਾ?
ਆ ਤੇ ਫੇਰ
ਉਹ ਵਿਚਾਰਾ ਪੱਠਿਆਂ ਜੋਗਾ ਹੀ ਰਹੂ ਸਾਰੀ ਉਮਰ।
ਚੱਲ
ਨਾਲੇ ਬਥੇਰਾ ਕੰਮ ਕੀਤਾ ਵਾ, ਆਪ ਕੱਪੜੇ ਪਾਏ ਤੇ ਦੋਵੇਂ ਜੀ ਕਦੀ ਚੱਲ ਮੋਟਰਸਾਈਕਲ ਲੈ ਕੇ ਇੱਧਰ ਨੂੰ ਤੇ ਗੱਡੀ ਲੈ ਕੇ ਇੱਧਰ ਨੂੰ, ਉਹ ਵਿਚਾਰਾ ਰੁਲਿਆ ਰਹਿੰਦਾ ਸਾਰਾ ਦਿਨ ਕੰਮ 'ਚ।
ਉਹ ਤੂੰ ਮੰਮੀ ਨੂੰ ਦੱਸਦੀ ਨਾ ਪਰਦੇ ਨਾਲ ਵੀ ਅਸੀਂ ਆਹ ਗੱਲਬਾਤ ਸਾਰੀ ਕਰ ਲਈ ਆ।
ਕੋਈ ਨੀ, ਮੰਮੀ ਨੂੰ ਤੇ ਮੈਂ ਜਾ ਕੇ ਗੱਲ ਕਰ ਲੂੰਗੀ ਉਹਦੇ ਨਾਲ, ਇਹਨੂੰ ਪੈਰਾਂ ਤੋਂ ਕੱਢੂੰਗੀ ਨਾ ਪਹਿਲਾਂ ਤੇ ਵੀ ਇਹ ਕੀ ਬੋਲਦੀ।
ਕੀ ਬੋਲਦੀ ਹਾਂ, ਤਾਂ ਇਹ ਤੇ ਤੈਨੂੰ ਮੈਂ ਸਮਝਾਉਣ ਡਿਆ ਮੈਂ ਗੱਲਾਂ।
ਆਹੋ ਹਾਂ, ਗੱਲ ਤੁਹਾਡੇ ਵੀ ਨਾ ਮੇਰੇ ਮੰਨਣ ਚ ਆ ਗਈ ਹੈ ਵੀ ਇਹ ਗੱਲ ਠੀਕ ਵਾ, ਇਦਾਂ ਹੀ ਕਰਾਂਗੇ ਆਪਾਂ।
ਇਹ ਜੀਵਨ ਕਿਤੇ ਕਰਾ ਹਾਂ ਰਿਸ਼ਤਾ ਇਹਦਾ।
ਆਹ ਨਹੀਂ, ਇਦਾਂ ਹੀ ਕਰੂੰ ਵੀ ਤੇਰਾ ਦੇਰ ਵਾ, ਕਰਾ ਰਿਸ਼ਤਾ, ਦੋਵੇਂ ਜਾਣੀਆਂ ਹੋ ਜਾਓਗੀਆਂ ਭੈਣਾਂ ਭੈਣਾਂ, ਵੰਡ ਵਰਤ ਕੇ ਕੰਮ ਕਰ ਲਿਆ ਕਰੋਗੀਆਂ।
ਹੁਣ ਕਿੱਥੇ ਇਕੱਲੀ ਲੱਗੀ ਰਹਿਣੀ ਆ।
ਇਦਾਂ ਹੀ ਕਰੂੰਗੀ ਮੈਂ, ਭਲਾ ਕੀ ਆਂਦੀ ਆ। ਮੈਨੂੰ ਪਤਾ ਤੇ ਹੈਗਾ ਵਾ ਉਹਨੇ ਕਿਸੇ ਕੁੱਲ ਤੇ ਆਉਣਾ ਨਹੀਂ, ਦੀਦੀ ਕੋਈ ਨਹੀਂ ਕਰਾ ਲਾਂਗੇ ਕਰਾ ਲਾਂਗੇ। ਹੁਣ ਤੇ ਉਹਦੀ ਉਮਰ ਗਾੜੀ ਉਮਰ ਦੋ ਚਾਰ ਸਾਲ ਹੋਰ ਲੰਘ ਗਏ, ਮੁੜ ਕੇ ਤਾਂ ਕਿਸੇ ਨੇ ਪੁੱਛਣਾ ਨਹੀਂ।
ਰਮਨ ਹੁਣ ਤੇ ਹਰ ਬੰਦਾ ਪੁੱਛਦਾ ਵਾ, ਪਤਾ ਵੀ ਉਹਨਾਂ ਕੋਲ ਜਾਇਦਾਦ ਹੈਗੀ ਆ।
ਆਹ ਉਹੀ ਤਾਂ ਗੱਲ ਆ,
ਤੇ ਜਦੋਂ ਦੋ ਚਾਰ ਸਾਲ ਹੋਰ ਲੰਘ ਗਏ, ਲੋਕਾਂ ਨੇ ਕਹਿਣਾ ਵੀ ਇਹ ਮਜ਼ਾਕ ਕਰਦੇ ਆ ਤੇ ਕਿਸੇ ਨੇ ਪੁੱਛਣਾ ਨਹੀਂ।
ਪੁੱਛਣਾ ਨੀ ਗਾ।
ਗੱਲ ਤੇਰੀ ਸਹੀ ਆ।
ਆਹ ਕੋਈ ਨੀ, ਤੁਸੀਂ ਭਾਵੇਂ ਫੋਨ ਤੇ ਪੁੱਛ ਲਓ ਤੇ ਭਾਵੇਂ ਜਾ ਕੇ ਪੁੱਛ ਲਓ, ਤੇ ਇਹ ਨਾ ਆਪਾਂ ਜਾ ਕੇ ਤੇ ਗੱਲ ਕਰਕੇ ਆਈਏ।
ਚੱਲ ਕੋਈ ਨਾ, ਮੈਂ ਫੋਨ ਤੇ ਗੱਲ ਕਰ ਲੈਂਦਾ ਉਹਦੇ ਨਾਲ।
ਆਹੋ ਤੇ ਚਲੋ ਮੈਂ ਵੀ ਬਣਾਵਾਂ ਰੋਟੀ ਪਾਣੀ, ਤੁਸੀਂ ਵੀ ਕਰ ਲਓ ਕੰਮ।
ਆ ਮੈਂ ਵੇਖਾਂ ਫਿਰ।
ਚੱਲ ਆਹ ਵੀ ਗੱਲ ਵਧੀਆ ਹੋਈ, ਬੈਠੀ ਬੈਠੀ ਦੇ ਨਾ ਧਿਆਨ ਚੋਂ ਕੁੜੀ ਦਾ ਨਾਂ ਹੀ ਆ ਗਿਆ ਵੀ ਉਹ ਕੁੜੀ ਹੈਗੀ ਤੇ ਸਹੀ ਆ, ਕੋਈ ਗੱਲ ਨਹੀਂ ਉਹਦਾ ਹੀ ਰਿਸ਼ਤਾ ਕਰਾ ਦਿੰਦੇ ਆ। ਇਹ ਵੀ ਮੰਨ ਗਏ ਆ, ਕੋਈ ਗੱਲ ਨਹੀਂ, ਉਹ ਵੀ ਨਾ ਬੰਦੇ ਚੰਗੇ ਆ, ਭਲੇ ਮਾਨਸ ਵਾ, ਉਹਨਾਂ ਮੰਨ ਹੀ ਜਾਣਾ ਵਾ, ਅਕਸਰ ਧੀ ਭੈਣ ਵਿਆਹੁਣੀ ਆ। ਤੇ ਮੇਰੇ ਪੇਕੇ ਕਿਹੜੇ ਮਾੜੇ ਆ, ਪੈਲੀ ਬੰਨਾ ਉਹਨਾਂ ਦੇ ਕੋਲ ਵਾ, ਇਹਨਾਂ ਨੂੰ ਵੀ ਪਤਾ ਵਾ, ਪੁੱਛ ਦੱਸ ਆਪਣੀ ਕਰ ਲੈਣ। ਮੈਂ ਕਹੂੰਗੀ ਵੀ ਸਾਡੇ ਸਿਰ ਤੇ ਵੀ ਨਾ ਰਿਹੋ, ਤੇ ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ।